ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਅੱਜ ਮੈਂ ਪਹੁੰਚਿਆ ਹੋਇਆ ਰੋਪੜ ਦੇ ਪਿੰਡ ਨੂਰਪੁਰ ਬੇਦੀ ਦੇ ਪਿੰਡ ਹੈਗਾ ਇਹ ਡੂਮੇਵਾਲ, ਜਿੱਥੇ ਇੱਕ ਬਹੁਤ ਵਧੀਆ ਹਸਪੀਟਲ ਬਣਿਆ ਹੈਗਾ, ਜਿਹੜਾ ਕਿ ਸ਼ਾਇਦ ਚੰਡੀਗੜ੍ਹ ਤੋਂ ਲੈ ਕੇ ਸਾਡੇ ਆਪਣੇ ਇਲਾਕੇ 'ਚ ਅਸੀਂ ਕਦੇ ਦੇਖਿਆ ਨਹੀਂ ਹੈਗਾ, ਜਿਹੜਾ ਕਿ ਸਾਰਾ ਕੁਝ ਸਾਡੇ ਅਜੇਵੀਰ ਸਿੰਘ ਲਾਲਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ, ਤੇ ਇਹਨਾਂ ਦੀ ਯਤਨਾਂ ਸਦਕਾ ਜਿਹੜਾ ਹੋਇਆ ਹੈ, ਜਿਹੜਾ ਕਿ ਕੱਲ੍ਹ ਨੂੰ ਇਸ ਦਾ ਉਦਘਾਟਨ ਕੀਤਾ ਜਾ ਰਿਹਾ। ਮੇਰੇ ਨਾਲ ਅਜੇਵੀਰ ਲਾਲਪੁਰਾ ਜੀ ਹੈ। ਤੇ ਲਾਲਪੁਰਾ ਸਾਹਿਬ, ਤੁਸੀਂ ਤਾਂ ਬਾ ਕਮਾਲ ਕਰ ਦਿੱਤੀ ਹੈ ਕਿ ਇਸ ਇਲਾਕੇ ਨੂੰ ਐਡੀ ਵੱਡੀ ਦੇਣ।
ਬੱਗਾ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਨੂੰ ਜੀ ਆਇਆਂ ਕਹਿੰਦਾ।
ਧੰਨਵਾਦ ਜੀ।
ਇਹ ਜਿਹੜਾ ਸਾਡਾ ਉਦਮ ਸੀ, ਇਹ ਆਪਣੇ ਇਲਾਕੇ ਨੂੰ ਜਿਹੜਾ ਹੈਗਾ ਮੈਡੀਕਲੀ ਜਿੰਨੀ ਕਿ ਅਸੀਂ ਮਦਦ ਕਰ ਸਕੀਏ, ਕਰ ਸਕਣ ਦਾ ਇੱਕ ਛੋਟਾ ਜਿਹਾ ਯਤਨ ਹੈ।
ਬਿਲਕੁਲ। ਬਿਲਕੁਲ।
ਸਾਡੇ ਇਲਾਕੇ ਦੇ ਵਿੱਚ ਮੈਡੀਕਲ ਕਾਲਜ ਵੀ ਆਇਆ, ਏਮਸ ਹਸਪੀਟਲ ਵੀ ਆਇਆ, ਪਰ ਉਹ ਸਾਰੇ ਇੱਥੋਂ ਬਾਹਰ ਚਲੇ ਗਏ।
ਬਾਹਰ ਚਲੇ ਗਏ।
ਮੈਨੂੰ ਖੁਸ਼ੀ ਹੈ ਕਿ ਅਸੀਂ ਜਿਹੜਾ ਹੈਗਾ ਬਾਹਰੋਂ ਹਸਪਤਾਲ ਜਿਹੜਾ ਕੁਲਵੰਤ ਸਿੰਘ ਧਾਲੀਵਾਲ ਜੀ ਖੋਲ੍ਹਣਾ ਚਾਹੁੰਦੇ ਸੀ, ਉਹਨੂੰ ਆਪਣੇ ਇਲਾਕੇ 'ਚ ਲੈ ਕੇ ਆਏ ਹਾਂ।
ਜੀ।
ਮੈਂ ਬਾਹਰ ਧਾਲੀਵਾਲ ਸਾਹਿਬ ਨੂੰ ਮੁਬਾਰਕ ਦੇ ਰਿਹਾ ਸੀ ਅੱਜ ਫੁਹਾਰਾ ਦੇਖ ਕੇ। ਮੈਂ ਕਿਹਾ ਜੀ, ਜੇ ਹੁਣ ਸਾਡੇ ਇਲਾਕੇ ਦੇ ਵਿੱਚ ਫੁਹਾਰੇ ਵਾਲੇ ਹਸਪਤਾਲ ਹੋ ਗਏ ਤਾਂ ਫਿਰ ਇਹ ਇਲਾਕਾ ਹੁਣ ਪਿਛੜਿਆ ਨਹੀਂ ਰਹੂਗਾ।
ਵਾਕਈ ਗੱਲ ਹੈ ਜੀ।
ਸੋ ਆਪਣੇ ਵੱਲੋਂ ਇੱਕ ਛੋਟਾ ਜਿਹਾ ਜਿਹੜਾ ਹੈਗਾ ਉਦਮ ਕੀਤਾ ਹੈ ਜੀ ਆਪਣੇ ਲੋਕਾਂ ਦੇ ਲਈ। ਸਾਨੂੰ ਇਸ ਮਿੱਟੀ ਨਾਲ ਪਿਆਰ ਹੈ, ਲੋਕਾਂ ਨਾਲ ਪਿਆਰ ਹੈ। ਸੋ ਮੈਂ ਬੜਾ ਤੁਹਾਡਾ ਧੰਨਵਾਦੀ ਹਾਂ, ਤੁਸੀਂ ਆਏ ਔਰ ਤੁਹਾਨੂੰ ਇਹ ਸਾਡਾ ਉਦਮ ਤੁਸੀਂ ਸ਼ਲਾਘਾ ਕੀਤੀ, ਤੁਹਾਡਾ ਬਹੁਤ ਬਹੁਤ।
ਲਾਲਪੁਰਾ ਸਾਹਿਬ, ਮੈਨੂੰ ਲੱਗਦਾ ਵੀ ਤੁਹਾਡਾ ਜਿਹੜਾ ਘਰ ਹੈ ਉਰੇ ਪਿੰਡ ਵੀ ਤੁਹਾਡੇ ਨੇੜੇ ਹੈ, ਤੇ ਹੁਣ ਮੈਨੂੰ ਦੱਸੋ ਵੀ ਕੱਲ੍ਹ ਦਾ ਇਹਦਾ ਉਦਘਾਟਨ ਕੀਤਾ ਜਾ ਰਿਹਾ, ਕਿਵੇਂ ਦੇ ਪ੍ਰੋਗਰਾਮ ਹੈ ਕੱਲ੍ਹ ਦੇ?
ਦੇਖੋ ਜੀ, ਗੁਰੂ ਦੇ ਓਟ ਆਸਰਾ ਲੈ ਕੇ ਚੱਲ ਰਹੇ ਹਾਂ ਅਸੀਂ ਤਾਂ। ਦੁਆ ਔਰ ਦਵਾ, ਇਹਦਾ ਕੰਬੀਨੇਸ਼ਨ ਪਹਿਲੇ ਦਿਨ ਤੋਂ ਰੱਖਿਆ। ਤੁਸੀਂ ਹਸਪੀਟਲ ਵੀ ਦੇਖਿਆ, ਨਾਲ ਹੀ ਗੁਰੂ ਘਰ ਪਹਿਲੋਂ ਬਣਾਇਆ ਜਿਹੜਾ ਹੈਗਾ।
ਬਿਲਕੁਲ।
ਸੋ ਗੁਰੂ ਦਾ ਓਟ ਆਸਰਾ ਲੈ ਕੇ ਅਸੀਂ ਬਣਾ ਰਹੇ ਹਾਂ ਜੀ। ਸੋ ਕੱਲ੍ਹ ਸਵੇਰੇ 9:30 ਵਜੇ ਭੋਗ ਪੈਣਗੇ। ਉਸ ਤੋਂ ਬਾਅਦ ਮਹਾਰਾਜ ਨੂੰ ਅਸੀਂ ਜਿਹੜਾ ਹੈਗਾ ਬਾਹਰ ਜਿਹੜਾ ਉਹਨਾਂ ਨੂੰ ਸਜਾਣਾ ਹੈਗਾ ਜੀ।
ਸੁਸ਼ੋਭਿਤ ਕੀਤਾ ਜਾਏਗਾ, ਹਾਂ।
ਔਰ ਫਿਰ ਉਸ ਤੋਂ ਬਾਅਦ ਜਿਹੜਾ ਕੀਰਤਨ ਜਿਹੜਾ ਹੋਏਗਾ, ਭਾਈ ਅਨੰਤਵੀਰ ਸਿੰਘ ਜੀ ਮੇਰੇ ਭਰਾਵਾਂ ਵਰਗੇ ਨੇ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਉਹ ਸਪੈਸ਼ਲੀ ਅਮਰੀਕਾ ਤੋਂ ਜਿਹੜਾ ਇੱਥੇ ਆ ਰਹੇ ਆ।
ਬਿਲਕੁਲ।
ਸੋ ਬਾਣੀ ਸੁਣਾਂਗੇ, ਗੁਰੂ ਦਾ ਸ਼ੁਕਰਾਨਾ ਕਰਾਂਗੇ ਔਰ ਉਸ ਤੋਂ ਬਾਅਦ ਗੁਰੂ ਦਾ ਅਟੁੱਟ ਲੰਗਰ ਵਰਤੇ।
ਤੇ ਦੂਸਰੀ ਗੱਲ ਹੈ, ਮੈਂ ਦੇਖ ਰਿਹਾ ਤੁਸੀਂ ਨਾਮ ਜਿਹੜਾ ਰੱਖਿਆ ਹੈ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪੀਟਲ, ਬਹੁਤ ਵਧੀਆ ਨਾਮ ਵੀ ਤੁਸੀਂ ਸ਼ਾਇਦ ਪਤਾ ਨਹੀਂ ਕਿੱਥੋਂ ਚੁਣਿਆ ਹੋਵੇ।
ਨਹੀਂ, ਬਿਲਕੁਲ ਜੀ, ਇਹ ਧਰਤੀ ਜਿਹੜੀ ਹੈ ਛੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਖਾਲਸੇ ਦੀ ਜਨਮ ਭੂਮੀ ਹੈ।
ਬਿਲਕੁਲ।
ਸੋ ਅਸੀਂ ਦਸਮ ਪਾਤਸ਼ਾਹ ਨੂੰ ਜਿਹੜਾ ਹੈਗਾ ਆ ਇਹ ਡੈਡੀਕੇਟ ਕੀਤਾ ਹੈ। ਔਰ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਿ 350 ਸਾਲਾ ਸ਼ਤਾਬਦੀ ਜਿਹੜੀ ਹੈਗੀ ਹੈ, ਉਹ ਗੁਰੂ ਤੇਗ ਬਹਾਦਰ ਜੀ ਦੀ ਮਨਾਈ ਜਾ ਰਹੀ ਹੈ।
ਬਿਲਕੁਲ।
ਸੋ ਸਾਡੇ ਪਰਿਵਾਰ ਦਾ ਇੱਕ ਮਨ ਸੀਗਾ ਕਿ ਇਸ ਸ਼ਤਾਬਦੀ ਦੀ ਇੱਕ ਯਾਦ ਜਿਹੜੀ ਹੈ, ਜਿਹੜੀ ਸਦੀਆਂ ਦਰ ਸਦੀਆਂ ਚੱਲੇ, ਉਹਦੇ ਲਈ ਇਹ ਹਸਪਤਾਲ ਜਿਹੜਾ ਲੋਕਾਂ ਦੀ ਸੇਵਾ 'ਚ ਜਿਹੜਾ ਅਰਪਿਤ ਕਰ।
ਮੈਂ ਚਾਹਾਂਗਾ ਕਿ 350 ਸਾਲ ਜਿਹੜੀ ਸ਼ਹੀਦੀ ਦੀ ਗੱਲ ਕਰਦੇ ਆਪਾਂ ਗੁਰੂ ਤੇਗ ਬਹਾਦਰ ਜੀ ਦੀ, ਤੁਸੀਂ ਐਡਾ ਵੱਡਾ ਕੰਮ ਕਰਕੇ ਦਿਖਾ ਦਿੱਤਾ ਇਹਨਾਂ ਦਿਨਾਂ ਦੇ ਵਿੱਚ, ਜਿੱਥੇ ਕਿ ਸ੍ਰੀ ਅਨੰਦਪੁਰ ਸਾਹਿਬ ਵੀ ਅੱਜ ਸ਼ਹੀਦੀ ਸਮਾਗਮ ਮਨਾਏ ਜਾ ਰਹੇ, ਸਰਕਾਰਾਂ ਵੱਲੋਂ ਵੀ ਮਨਾਏ ਜਾ ਰਹੇ ਆ, ਉਧਰ SGPC ਵੱਲੋਂ ਮਨਾਏ ਜਾ ਰਹੇ ਆ, ਲੇਕਿਨ ਤੁਸੀਂ 22 ਨਵੰਬਰ ਦਾ ਜਿਹੜਾ ਦਿਨ ਹੈ, ਇੱਥੇ ਉਦਘਾਟਨ ਜਿਹੜਾ ਕੀਤਾ ਜਾ ਰਿਹਾ, ਤੇ ਮੈਨੂੰ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਇਹ ਕੱਲ੍ਹ ਤੋਂ ਬਾਅਦ ਜਨਤਾ ਲਈ ਬਿਲਕੁਲ ਓਪਨ ਹੋ ਜਾਏਗਾ?
ਜੀ ਬਿਲਕੁਲ, ਕੱਲ੍ਹ ਤੋਂ ਬਾਅਦ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹਨੂੰ ਲੋਕਾਂ ਦੇ ਲਈ ਔਰ ਲੋਕਾਂ ਦੀ ਸੇਵਾ ਚ ਅਰਪਿਤ ਕਰ ਰਹੇ ਹਾਂ। ਔਰ ਹੌਲੀ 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 ਜਿਹੜਾ ਅਸੀਂ ਜਿਹੜਾ ਹੈਗਾ ਇਹਦੇ ਤੇ ਕੰਮ ਹੋਰ ਇਹਨੂੰ ਇੰਪਰੂਵ ਕਰਾਂਗੇ ਔਰ ਮਨ ਹੈ ਕਿ ਅਗਲੇ 2 ਸਾਲਾਂ ਚ ਇਹਨੂੰ ਲਾਰਜੈਸਟ ਡਾਇਗਨੋਸਟਿਕ ਸੈਂਟਰ ਔਰ ਮੈਡੀਕਲ ਕਾਲਜ ਦਾ ਰੂਪ ਦਈਏ। ਜੋ ਇਸ ਤਰ੍ਹਾਂ ਦੇ ਮਿਸ਼ਨ ਦੇ ਨਾਲ ਇੱਕ ਪੂਰੀ ਇਹ ਸ਼ੁਰੂਆਤ ਹੈ, ਐਂਡ ਨਹੀਂ, ਇਹ ਸ਼ੁਰੂਆਤ ਹੈ ਇੱਕ ਨਵੇਂ ਜਿਹਨੂੰ ਕਹਿੰਦੇ ਇੱਕ ਨਵੇਂ ਏਰਾ ਦੀ ਔਰ ਮੈਡੀਕਲ ਏਰਾ 'ਚ ਆਪਣੇ ਇਲਾਕੇ ਨੂੰ ਨੰਬਰ 1 ਪੰਜਾਬ 'ਚ ਬਣਾਉਣ ਦਾ, ਇਹਦੇ ਲਈ ਅਸੀਂ ਕੰਮ ਕਰ ਰਹੇ ਹਾਂ।
24 ਆਵਰ ਜਿਹੜਾ ਖੁੱਲ੍ਹਾ ਰਹੇਗਾ?
ਬਿਲਕੁਲ ਜੀ, ਅਸੀਂ ਜਿਹੜੇ ਡਾਕਟਰਸ ਟੀਮ ਰੱਖੀ ਹੈ, ਉਹਨਾਂ ਦੀ ਰਿਹਾਇਸ਼ ਵੀ ਪਿੱਛੇ ਬਣਾ ਰਹੇ, ਸੋ 24/7 ਜਿਹੜਾ ਹਸਪੀਟਲ ਚੱਲੇਗਾ।
ਬਿਲਕੁਲ ਜੀ, ਬਾਕੀ ਦੀ ਗੱਲਬਾਤ ਆਪਾਂ ਫੇਰ ਕਰਾਂਗੇ ਕਿਉਂਕਿ ਸਮਾਂ ਘੱਟ ਹੈ, ਕਿਉਂਕਿ ਕੱਲ੍ਹ ਨੂੰ ਇਸ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ। ਤੇ ਮੈਂ ਆਪਣੇ ਇਲਾਕੇ ਦੇ ਵਿੱਚ ਜਿਹੜੇ ਵੀ ਸਾਡੇ ਇਸ ਇਲਾਕੇ ਦੇ ਸਾਡੀ ਇਸ ਖਬਰ ਨੂੰ ਦੇਖ ਰਹੇ ਹਨ, ਕਿਉਂਕਿ ਆਪਾਂ ਪਹਿਲਾਂ ਤਾਂ ਰੋਪੜ ਜ਼ਿਲ੍ਹੇ ਨਾਲ ਆਪਾਂ ਜੁੜੇ ਹੋਏ ਹਾਂ, ਉਹ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਥਾਂ 'ਤੇ ਤੁਸੀਂ ਆ ਸਕਦੇ ਹੋ, ਸ਼ਿਰਕਤ ਕਰ ਸਕਦੇ ਹੋ ਤੇ ਇਸ ਜਗ੍ਹਾ ਦੇ ਉੱਤੇ ਗੁਰੂ ਦਾ ਸਾਹਿਬ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਬਿਮਾਰੀਆਂ ਨੇ ਸਾਰਿਆਂ ਨੂੰ ਘੇਰਿਆ ਹੋਇਆ, ਹਰ ਇਨਸਾਨ ਹਰ ਘਰ ਦੇ ਵਿੱਚ ਬਿਮਾਰ ਹੈ, ਹਸਪੀਟਲ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ। ਫਿਰ ਦਿਖਾਉਂਦੇ ਕੱਲ੍ਹ ਨੂੰ ਇਸ ਦਾ ਸਿੱਧਾ ਪ੍ਰਸਾਰਣ ਵੀ RTVONE channel ਤੇ ਆਪਾਂ ਦਿਖਾਵਾਂਗੇ ਸਾਰਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
Thank you ਭਾਈ ਜੀ।